ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗੁਰਦਾਸਪੁਰ ਦੇ ਪਿੰਡ ਚਤੌੜਗੜ੍ਹ ਦੇ ਵਿੱਚ ਦਰਅਸਲ ਸਵੇਰੇ ਸਵੇਰੇ N I A the raid ਹੋ ਜਾਂਦੀ ਹੈ। ਤਾਂ ਕੱਲੀ ਕੱਲੀ ਚੀਜ਼ ਦੀ ਚੈਕਿੰਗ ਕੀਤੀ ਜਾਂਦੀ ਹੈ, ਛਾਪਾ ਮਾਰਿਆ ਜਾਂਦਾ ਹੈ। ਇੱਥੋਂ ਤੱਕ ਕਿ ਜਿਸ ਘਰ ਦੀ ਚੈਕਿੰਗ ਕੀਤੀ ਜਾਂਦੀ, ਉਹਨਾਂ ਦੇ ਬਿਸਤਰੇ ਤੱਕ ਫਰੋਲ ਦਿੱਤੇ ਜਾਂਦੇ ਨੇ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਜਿਸ ਚੀਜ਼ ਨੂੰ ਲੈ ਕੇ N I A the raid ਕੀਤੀ ਗਈ ਹੈ, ਉਹਨਾਂ ਕਾਰਨਾਂ ਦੀ ਹਜੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋ ਸਕੀ ਹੈ, ਕਿਉਂਕਿ ਜਦੋਂ N I A ਦੇ ਅਧਿਕਾਰੀਆਂ ਦੇ ਵੱਲੋਂ ਇਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਦੇ ਅੱਗੇ ਆਉਣ ਤੋਂ ਗੁਰੇਜ਼ ਕੀਤਾ। ਤਾਂ ਘਰ ਦੇ ਵਿੱਚ ਵੜਦੇ ਸਾਰ ਹੀ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਔਰ ਪਰਿਵਾਰਿਕ ਮੈਂਬਰਾਂ ਨੇ ਸਾਰੀ ਕਹਾਣੀ ਦੱਸੀ ਹੈ ਕਿ ਸਵੇਰ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ N I A the raid ਚੱਲ ਰਹੀ ਹੈ ਔਰ ਕੀ ਕਾਰਨ ਨੇ, ਕਿਸੇ ਕਾਰਨਾਂ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ। ਫਿਲਹਾਲ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਨੂੰ ਘੇਰਾ ਪਾਇਆ ਹੋਇਆ। ਤਾਂ ਦੱਸ ਦਈਏ ਕਿ ਘੇਰਾ ਪਾ ਕੇ ਐਨਆਈਏ ਟੀਮ ਦੇ ਮੈਂਬਰਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਘਰ ਦਾ ਦਰਵਾਜ਼ਾ ਬੰਦ ਕਰਕੇ ਘਰ 'ਚ ਮੌਜੂਦ ਪਰਿਵਾਰਿਕ ਮੈਂਬਰਾਂ ਦੇ ਨਾਲ ਲੰਮੀ ਪੁੱਛਗਿੱਛ ਕੀਤੀ ਜਾਂਦੀ। ਪਿੰਡ ਵਾਸੀਆਂ ਤੇ ਮੀਡੀਆ ਨੂੰ ਵੀ ਇਸ ਥਾਂ ਤੋਂ ਦੂਰ ਰੱਖਿਆ ਗਿਆ ਹੈ। ਉੱਥੇ ਕਿਸੇ ਵੀ ਅਧਿਕਾਰੀ ਨੇ ਇਸ ਰੇਡ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ।
ਗਿਆਨ ਕੋ ਨਹੀਂ, ਚੰਡੀਗੜ੍ਹੋਂ ਹੀ ਆਏ।
ਅੱਜ ਪੁਲਿਸ ਵੀ ਆ, ਕੀ ਕੀਤਾ ਆਣ ਕੇ?
ਇਹੋ ਪੁੱਛਗਿੱਛ ਕੀਤੀ ਜੇ ਵੀ ਆਹ ਤੁਸੀਂ ਇਹ ਬੰਦੇ ਨੂੰ ਪਛਾਣਦੇ ਜੇ? ਮੈਂ ਕਿਹਾ ਭਾਜੀ, ਸਾਡੇ ਪੁੱਤ ਨੂੰ ਜਵਾਈ ਆ ਭਜੀਜ ਨਾਲ ਅਹ ਕਰਨ ਤਲਵੰਡੀ ਨਾਲ।
ਤੇ ਉਹਦੇ ਵੱਲੋਂ ਕੀ ਪੁੱਛਦੇ ਸੀ?
ਉਹਦੇ ਵੱਲ ਮੈਨੂੰ ਇਹੋ ਪੁੱਛਿਆ ਵਾ ਵੀ ਇਹਨੂੰ ਤੁਸੀਂ ਜਾਣਦੇ ਜੇ, ਇਹ ਕਿੱਥੇ ਆ?
ਹੂੰ।
ਤੇ ਮੈਂ ਕਿਹਾ ਵੀ ਉੱਥੇ। ਮੁੜ ਕੇ ਫਿਰ ਇਹਨਾਂ ਨੂੰ ਨਾਲ ਲੈ ਕੇ ਜਾਂਦੇ, ਸਾਡੇ ਨਾਲ ਚੱਲੋ।
ਅੱਛਾ।
ਇਹ ਕਰਕੇ ਫਿਰ ਇਹਨਾਂ ਨੂੰ ਨਾਲ ਲੈ ਗਏ।
ਤੇ ਤੇ ਕਿੰਨਾ ਚਿਰ ਰਹੇ ਇੱਥੇ?
ਇੱਥੇ ਸਵੇਰ ਦੇ ਆਏ ਜੇ ਪੰਜ ਵਜੇ ਦੇ।
ਹੁਣ ਕੀ ਕਹਿ ਕੇ ਗਏ ਤੁਹਾਨੂੰ?
ਹੁਣ ਆਂਦੇ ਸੀ ਵੀ ਤੁਸੀਂ ਅੱਠ ਤਰੀਕ ਨੂੰ ਉੱਥੇ ਪੇਸ਼ ਕਰਾਓ।
ਆ ਉਹਨੂੰ ਪੇਸ਼ ਕਰਾਓ।
ਕਿਹਨੂੰ?
ਉਹਨੂੰ ਕਰਨ।
ਤੇ ਪ- ਅਹ ਘਰੋਂ ਭੱਜਿਆ ਕਿਉਂ ਨਾ ਕਹਿ ਰਹੇ ਸੀ ਵੀ ਘਰੋਂ ਭੱਜ ਗਿਆ ਕੋਈ।
ਮੇਰਾ ਪੋਤਰਾ ਹੀ ਆ ਇਹ, ਨਵਜੋਤ ਅਹ, ਦਾ ਭਰਾ ਪ੍ਰਭਜੋਤ, ਪ੍ਰਭਜੋਤ ਨਹੀਂ, ਪ੍ਰਭਜੋਤ ਤੇ ਉੱਥੇ ਆ ਨਾ, ਇਹ ਨਵਜੋਤ ਹੈ।
ਹਾਂ। ਅੱਛਾ। ਹਾਂ।
ਇਹ ਡਰਦਾ ਹੀ ਚਲੇ ਗਿਆ ਵੀ ਖਰੇ ਵੀ ਉਹਨੂੰ ਜੇਲ੍ਹ 'ਚ ਖੜਿਆ ਵਾ ਤੇ ਕੀਤਾ ਕੋਈ ਅਹ, ਵੀ ਮੈਨੂੰ ਵੀ ਨਾ ਕਿਤੇ ਲੈ ਜਾ।
ਅੱਛਾ। ਤੇ ਤੁਹਾਡੇ ਕਿੰਨੇ ਬੱਚੇ ਆ?
ਮੇਰੇ ਤਿੰਨ ਬੱਚੇ। ਪੋਤਰਾ ਜੀ, ਪੋਤਰਾ ਹੀ ਭੱਜਾ ਤੇ ਪੋਤਰਾ ਹੀ, ਤਿੰਨ ਭੈਣ ਭਰਾ ਨੇ।
ਹੈਂ? ਨਹੀਂ ਜੀ। ਅੱਛਾ, ਪੋ- ਅਹ ਪੋਤਰਾ।
ਬੇਟਾ ਸਾਡਾ ਮਰ ਗਿਆ ਨਾ, ਡੈਥ ਹੋ ਗਈ ਉਹਦੀ।
ਅੱਛਾ।
ਹਾਂਜੀ, ਤੇ ਇਹ ਛੋਟੇ ਛੋਟੇ ਬੱਚੇ ਆਏ ਆ।
ਤੇ ਇੱਕ ਪੋਤਰਾ ਜੇਲ੍ਹ 'ਚ ਆ?
ਹਾਂਜੀ।
ਤੇ ਇੱਕ?
ਇੱਕ ਦੇ ਸਕੂਲ ਜਾਂਦਾ ਜੀ।
ਤੇ ਅੱਛਾ, ਤਿੰਨ ਪੋਤਰੇ ਸੀ?
ਹਾਂ ਹਾਂਜੀ, ਦੋ।
ਦੋ।
ਇੱਕ ਪੋਤਰੀ ਵਿਆਹੀ ਹੈ।
ਅੱਛਾ, ਤੇ ਅ, ਤਲਾਸ਼ੀ ਲਈ ਘਰ ਦੀ?
ਹਾਂਜੀ।
ਸਾਰਾ ਘਰ ਖੋਲਿਆ?
ਹਾਂਜੀ, ਕੁਛ ਨਹੀਂ ਮਿਲਿਆ।
ਹੁਣ ਜਾਣ ਲੱਗੇ ਕੀ ਕਹਿ ਗਏ?
ਹੁਣ ਆਂਦੇ ਆ ਵੀ ਤੁਸੀਂ ਉੱਥੇ ਉਹਨਾਂ ਨੂੰ ਪੇਸ਼ ਕਰਾਓ। ਉਹਨਾਂ ਦਾ ਮੰਮੀ ਡੈਡੀ ਪੇਸ਼ ਕਰਾਵੇ, ਮੈਂ ਕੀ ਕਰਾਂ? ਮੇਰੇ ਆਖਿਆ ਸਾਡੇ ਖੁਦ ਬੱਚੇ ਨਹੀਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ।
ਹੂੰ। ਉਹ
ਉਹਦਾ ਮਾਮਾ ਸਹੁਰਾ ਨਹੀਂ ਜੇ ਠੀਕ ਹੈਗਾ, ਉਹਨੂੰ ਜਵਾਬ ਦਿੱਤਾ ਨਾ ਡਾਕਟਰਾਂ ਨੇ।
ਹਾਂ।
ਉਹ ਹੁਣ ਚੰਡੀਗੜ੍ਹ ਲੈ ਕੇ ਚੱਲੇ, ਉਹ ਉਹਨਾਂ ਦੇ ਨਾਲ ਹੈ।
ਅੱਛਾ।
ਹਾਂਜੀ।
ਤੁਹਾਡੇ ਤੇ ਪ੍ਰੈਸ਼ਰ ਵੀ ਕੋਈ ਪਾਇਆ?
ਨਹੀਂ, ਸਾਡੇ ਤੇ ਨਹੀਂ ਪਤਾ। ਸਾਨੂੰ ਆਂਦੇ ਵੀ ਤੁਸੀਂ ਉਹਨਾਂ ਨੂੰ ਬੁਲਾਓ। ਇਹ ਮੈਂ ਬ- ਜਿਹੜਾ ਜਿਹੜਾ ਨੰਬਰ ਹੈਗਾ ਸੀ ਮੈਂ ਫੋਨ ਕੀਤਾ ਉਹਨਾਂ ਨੂੰ।
ਪ੍ਰੈਸ਼ਰ ਇਹੋ ਹੀ ਮਾਰਿਆ ਨਾ ਵੀ ਇਹਨੂੰ ਪੇਸ਼ ਕਰਾਓ।
ਹਾਂਜੀ।
ਆ ਪ੍ਰੈਸ਼ਰ ਪ੍ਰੈਸ਼ਰ ਤੱਦੇ ਮਾਰਾ, ਪੇਸ਼ ਕਰਾਓ, ਨਹੀਂ ਤਾਂ ਨਹੀਂ, ਜੇ ਨਾ ਨਾ ਪੇਸ਼ ਕਰੋਗੇ ਫਿਰ ਤੁਹਾਨੂੰ ਪੁੱਛਿਆ ਜਾਊਗਾ।
ਹਾਂ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੇਸ਼ ਕਰੋ।
ਹਾਂਜੀ, ਕੀ ਨਾਂ ਜੀ?
ਜਗੀਰ ਸਿੰਘ।
ਅੱਜ ਐਨਆਈਏ ਦੀ ਟੀਮ ਅ, ਇੱਥੇ ਪੁੱਛਗਿੱਛ ਕਰਨ ਆਈ ਸੀ, ਉਹਨਾਂ ਨੇ ਤਲਾਸ਼ੀ ਤਲੂਸ਼ੀ ਵੀ ਲਈ ਆ। ਇਹ ਕਿੱਧ- ਕਿੱਧਰ ਆਏ ਸੀਗੇ?
ਇਹ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਚੱਕਰ ਚ ਆਈ, ਕੋਈ ਪਤਾ ਨਹੀਂ ਸਾਨੂੰ ਲੱਗਾ। ਅਸੀਂ ਤੇ ਸ- ਪੰਜ ਵਜੇ ਦਾ ਗੇਟ ਖੜਕਾਤਾ ਸਾਡਾ ਨਾ।
ਅੱਛਾ। ਕੀ ਕੀ ਪੁੱਛਦੇ ਸੀ?
ਪੁੱਛਿਆ ਜੀ, ਉਹ ਸਾਡਾ ਇੱਕ ਪੋਤਰਾ ਸੀ, ਉਹ ਡਰਦਾ ਭੱਜ ਗਿਆ ਜਦ ਦੇਖ ਕੇ ਪੁਲਿਸ ਨੇ ਸੀ ਉੱਥੇ ਸਾਨੂੰ ਤੇ ਆਂਦੇ ਸੀ ਉਹ ਕਰਨ ਭੱਜ ਗਿਆ, ਕਰਨ ਭੱਜ ਗਿਆ ਬਸ।
ਹਮ, ਤੇ ਕਿਹਦੇ ਵੱਲੋਂ ਪੁੱਛਦੇ ਸੀ?
ਉਹਦੇ ਕਰਨ ਨਾਲੋਂ ਜ਼ਿਆਦਾ ਕਰਨ ਨਾਲੋਂ ਜ਼ਿਆਦਾ ਪੁੱਛਗਿੱਛ ਕੀਤੀ ਹੈ।
ਕ- ਕਰਨ ਕੋ- ਕਰਨ ਕੀ ਲੱਗਦਾ ਤੁਹਾਡਾ?
ਉਹ ਸਾਡੀ ਪੋਤਰੀ ਪਿਆਈ ਉੱਥੇ।
ਉਹਦੇ ਘਰ ਵਾਲੇ ਵੱਲੋਂ?
ਹਾਂਜੀ।
ਉਹਦਾ ਕਿਹੜਾ ਪਿੰਡ?
ਉਹ ਜਿਹਾ ਤਲਵੰਡੀ।
ਤਲਵੰਡੀ ਨਾਲ।
ਹਾਂਜੀ।
ਤਲਵੰਡੀ।
ਤਲਵੰਡੀ ਨਾਲ।
ਤਲਵੰਡੀ ਨਾਲ। ਤੇ ਘਰ ਦੀ ਤਲਾਸ਼ੀ ਵੀ ਲਈ ਉਹਨਾਂ?
ਹਾਂਜੀ।
ਹਾਂਜੀ, ਹੁਣ ਲੈ ਕੇ ਹਟੇ, ਥੋੜ੍ਹੀ ਦੇਰ ਪਹਿਲਾਂ ਸਾਡੇ ਲੈ ਗਏ।
ਹਾਂਜੀ।
ਇਹ ਡਰਦਾ ਭੱਜ ਗਿਆ, ਡਰਦਾ ਭੱਜ ਗਿਆ।
ਪੋਤਰਾ ਹੀ ਸਾਡਾ।
ਡਰਦਾ ਪਾਇਆ।
ਹਾਂ, ਅੱਗੇ ਇੱਕ ਗਿਆ।
ਹਾਂਜੀ, ਇੱਕ ਬੇਟਾ ਸਾਡਾ ਜੇਲ੍ਹ 'ਚ ਆ ਨਾ।
ਤੇ ਹੁਣ ਤੁਹਾਨੂੰ ਕੀ ਕਹਿ ਕੇ ਗਏ ਆ?
ਸਾਨੂੰ ਕਹਾ ਆਂਦੇ ਹੈ ਨੋਟਿਸ ਦੇ ਕੇ ਉਹ ਇਹਨੂੰ ਪੇਸ਼ ਕਰਾਓ ਜਾ ਕੇ ਇੱਥੇ ਨੂੰ
ਕਿ ਇਹ ਕਿਹਨੂੰ ਪੇਸ਼ ਕਰਾਓ?
ਕਰਨ।
ਚੈੱਕ ਕਰਨ ਨੂੰ।
ਜਿਹੜਾ ਤਾਂ-
ਇਹ ਦਸ ਬਾਰਾਂ ਆਦਮੀ ਆਏ
ਹਾਂਜੀ।
ਜ਼ਿਆਦਾ ਜ਼ਿਆਦਾ।
ਹੈ।